ਸੀਨੀਅਰ ਕਾਂਗਰਸੀ ਆਗੂ ਅਤੇ Congress ਦੇ ਐਸਸੀ ਵਿੰਗ ਦੇ ਚੇਅਰਮੈਨ ਕੁਲਦੀਪ ਵੈਦ ਦੀ ਅਗਵਾਈ ਦੇ ਵਿੱਚ ਅੱਜ Congress ਲੁਧਿਆਣਾ ਡੀਸੀ ਆਫਿਸ ਪਹੁੰਚੇ, ਜਿੱਥੇ ਉਹਨਾਂ ਨੇ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਵੀ ਸੌਂਪਿਆ। ਗੱਲਬਾਤ ਕਰਦਿਆਂ ਕੁਲਦੀਪ ਵੈਦ ਨੇ ਦੱਸਿਆ ਕਿ ਐਸਸੀ ਵਰਗ ਦੇ ਵਿਦਿਆਰਥੀਆਂ ਵੱਲੋਂ ਖੁਦਕੁਸ਼ੀਆਂ ਦੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਦਿਆਂ ਕੁਲਦੀਪ ਵੈਦ ਨੇ ਦੱਸਿਆ ਕਿ ਐਸਸੀ ਵਰਗ ਦੇ ਵਿਦਿਆਰਥੀਆਂ ਵੱਲੋਂ ਖੁਦਕੁਸ਼ੀਆਂ ਦੇ ਮਾਮਲੇ ਨੂੰ ਲੈ ਕੇ ਅੱਜ ਉਹਨਾਂ ਨੇ ਡੀਸੀ ਲੁਧਿਆਣਾ ਨੂੰ ਰਾਸ਼ਟਰਪਤੀ ਦੇ ਨਾਂ ਇੱਕ ਮੰਗ ਪੱਤਰ ਸੌਂਪਿਆ ਹੈ। ਮੰਗ ਪੱਤਰ ਸੌਂਪਣ ਤੋਂ ਬਾਅਦ ਕੁਲਦੀਪ ਵੈਦ ਦੀ ਕੀ ਪ੍ਰਤੀਕਿਰਿਆ ਰਹੀ, ਆਓ ਦੇਖਦੇ ਹਾਂ।
ਸਾਰੇ ਹਿੰਦੁਸਤਾਨ ਦੇ ਵਿੱਚ ਵੈਸੇ ਕੋਈ ਇਨਫੋਰਮੇਸ਼ਨ ਦੇਣ ਵਾਲੀ ਗੱਲ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਵੀ ਵੀਹ ਸੌ ਤੇਈ ਚੱਲ ਰਿਹਾ ਹੈ, ਐਸਸੀ ਪਰਿਵਾਰਾਂ ਦੇ ਨਾਲ, ਐਸਸੀ ਸਟੂਡੈਂਟਸ ਦੇ ਨਾਲ, ਸਾਡੀ ਐਸਸੀ ਬੱਚੀਆਂ ਦੇ ਨਾਲ ਬਹੁਤ ਧੱਕਾ ਹੋ ਰਿਹਾ। ਇਹ ਡਾਟਾ ਤੁਸੀਂ ਸਾਰੇ ਜਣੇ ਗੂਗਲ ਤੇ ਵੀ ਕੱਢ ਸਕਦੇ ਹੋ। ਪਿੱਛੇ ਜਿਹੇ ਜਿੰਨੇ ਸਾਡੇ ਵੱਡੇ ਇੰਸਟੀਟਿਊਸ਼ਨਸ ਨੇ, specially I I Ts, Indian Institute of Technologies ਨੇ ਜਿਹੜੇ, ਉਹਨਾਂ ਦੇ ਵਿੱਚ ਜਿਹੜੇ ਸਾਡੇ ਐਸਸੀ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ, ਉਹਨਾਂ ਦਾ ਜਿਹੜਾ ਸੁਸਾਈਡ ਰੇਟ ਆ ਉਹ ਬਹੁਤ ਵਧਿਆ। ਸਾਡੇ ਮਾਨਯੋਗ Chief Justice India Honourable Chandrachud ਸਾਹਿਬ ਨੇ ਵੀ ਇਸ ਗੱਲ ਦਾ ਸੰਗਿਆਨ ਲਿਆ। ਬਕਾਇਦਾ ਅਸੀਂ ਰਿਪਰੈਜ਼ੈਂਟੇਸ਼ਨ ਦੇ ਵਿੱਚ ਇੰਸਟੀਟਿਊਸ਼ਨ ਦਿੱਤੇ ਆ, ਇਨਸੀਡੈਂਟ ਦਿੱਤੇ ਆ ਕਿ ਕਿੱਥੇ ਕਿੱਥੇ ਬੱਚਿਆਂ ਨੇ ਸੁਸਾਈਡ ਕੀਤਾ ਤੇ ਉਹਦਾ ਕੀ ਰੇਟ ਰਿਹਾ। ਸੋ ਅੱਜ ਅਸੀਂ ਡੀਸੀ ਮੈਡਮ ਨੂੰ, ਮਿਸਿਸ ਸੁਰਭੀ ਮਲਿਕ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਤਾਂ ਕਿ ਇਹ ਸਾਡੀ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਭੇਜ ਦੇਣ, ਆਨਰੇਬਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਭੇਜ ਦੇਣ, ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਨੂੰ ਭੇਜ ਦੇਣ। ਸੋ ਇਹ ਅਸੀਂ ਅੱਜ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਤਾਂ ਕਿ ਜਿਹੜੀ ਸਾਡੀ ਆਵਾਜ਼ ਹੈ, ਸਾਡੇ ਐਸਸੀ ਪਰਿਵਾਰਾਂ ਦੀ ਜਿਹੜੀ ਆਵਾਜ਼ ਹੈ, ਬੱਚਿਆਂ ਦੀ ਆਵਾਜ਼ ਹੈ, ਉਹ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਲੋਕਾਂ ਨੇ ਸਾਨੂੰ ਸਦੀਆਂ ਤੋਂ ਲਤਾੜਿਆ ਹੋਇਆ। ਅੱਜ ਵੀ ਜਿਹੜੇ ਹਾਲਾਤ ਨੇ ਉਹ ਸਾਡੇ ਪਰਿਵਾਰਾਂ ਦੇ ਬੱਚਿਆਂ ਦੇ ਕੋਈ ਬਹੁਤ ਵਧੀਆ ਨਹੀਂ ਹੈ। ਮੈਂ ਧੰਨਵਾਦੀ ਹਾਂ ਬਾਬਾ ਸਾਹਿਬ ਅੰਬੇਦਕਰ ਦਾ, ਜਿਨ੍ਹਾਂ ਨੇ ਕਨਸਟੀਟਿਊਸ਼ਨ ਹਿੰਦੁਸਤਾਨ ਦਾ ਦਿੱਤਾ ਹੈ, ਲੇਕਿਨ ਜਿਹੜੀ ਸਾਡੀ ਮੌਜੂਦਾ ਬੀਜੇਪੀ ਦੀ ਸਰਕਾਰ ਹੈ, ਇਹ ਕਨਸਟੀਟਿਊਸ਼ਨ ਦੀ ਵੀ ਧੱਜੀਆਂ ਉਡਾ ਰਹੀ ਹੈ। ਅਸੀਂ ਕਨਸਟੀਟਿਊਸ਼ਨ ਨੂੰ ਵੀ ਬਚਾਉਣਾ ਹੈ। ਸੋ ਇਸ ਕਰਕੇ ਅੱਜ ਅਸੀਂ ਇੱਥੇ ਸਾਰੇ, ਸਾਡਾ ਜਿਹੜਾ ਐਸਸੀ ਡਿਪਾਰਟਮੈਂਟ ਹੈ Punjab ਦਾ, ਉਹਦੇ ਸਾਰੇ ਅਹੁਦੇਦਾਰ Punjab ਦੇ ਇੱਥੇ ਇਕੱਠੇ ਹੋਏ ਨੇ।
ਸਰ, ਹਰ ਹਰ ਵਾਰੀ ਦੇਖਿਆ ਜਾਂਦਾ ਹੈ ਕਿ ਜਿਹੜੇ ਐਸਸੀ ਦੇ ਸਟੂਡੈਂਟਸ ਨੇ ਔਰ ਉਹਨਾਂ ਨੂੰ ਮਤਲਬ ਹੁਣ ਜਿਹੜਾ ਪਹਿਲੇ ਵਾਂਗੂ ਫੈਸਿਲਿਟੀਆਂ ਨਹੀਂ ਮਿਲਦੀਆਂ, ਉਹਨੂੰ ਦੇਖਦੇ ਕੀ ਕਹਿੰਦੇ?
ਉਹ ਤੁਹਾਡੇ ਸਾਰਿਆਂ ਦੇ ਸਾਹਮਣੇ, ਇਸੇ ਕਰਕੇ ਤਾਂ ਅਸੀਂ ਅੱਜ ਇਕੱਠੇ ਹੋ ਕੇ Punjab ਦੇ ਜਿੰਨੇ ਇਹ ਸਾਰੇ ਜਿੰਨੇ ਵੀ ਅਹੁਦੇਦਾਰ ਆਏ ਨੇ, ਸਾਰੇ Punjab ਦੇ ਵਿੱਚੋਂ ਆਏ ਨੇ। ਸਾਡੇ ਵਾਈਸ ਚੇਅਰਮੈਨ, ਸਾਡੇ ਡਿਸਟ੍ਰਿਕਟ ਦੇ ਪ੍ਰਧਾਨ, ਬਲਾਕ ਦੇ ਸਾਡੇ ਪ੍ਰਧਾਨ, ਸਿਰਫ ਅਸੀਂ ਅੱਜ ਅਹੁਦੇਦਾਰ ਬੁਲਾਏ ਸੀ। ਤੇ ਅਸੀਂ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਹਿੰਦੁਸਤਾਨ ਦੀ ਲੀਡਰਸ਼ਿਪ ਨੂੰ ਕਿ ਅੱਜ ਦੇ ਯੁੱਗ ਦੇ ਵਿੱਚ ਵੀ ਜੇ ਤੁਸੀਂ ਇਹ ਸਾਡੇ ਨਾਲ ਵਿਤਕਰਾ ਕਰੋਗੇ ਤਾਂ ਤੁਸੀਂ ਸਕਸੈਸਫੁਲ ਨਹੀਂ ਹੋ ਸਕਦੇ।
ਸਰ, ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਨੇ ਰਾਸ਼ਟਰਪਤੀ ਕੋਵਿੰਦ ਪਹਿਲੇ ਐਸਸੀ ਸੀਗਾ, ਹੁਣ ਜੋ ਮੁਨਮੁਨ ਬਣਾਏ ਨੇ, ਉਹ ਵੀ ਬੈਕਵਰਡ ਸਮਾਜ ਤੋਂ ਨੇ, ਕਿ ਉਹ ਕੁਝ ਨਹੀਂ ਕਰ ਰਹੇ ਤੁਹਾਡੇ ਦੇ ਲਈ?
ਦੇਖੋ, ਪ੍ਰੈਜ਼ੀਡੈਂਟ ਆਫ ਇੰਡੀਆ ਪਹਿਲਾਂ ਆਨਰੇਬਲ ਕੋਵਿੰਦ ਸਾਹਿਬ ਸੀ, ਅਸੀਂ ਉਹਨਾਂ ਨੂੰ ਵੀ ਮਿਲੇ ਸੀ। ਇਹ ਜਿਹੜਾ ਢਾਂਚਾ ਨਾ, ਇਕੱਲਾ ਪ੍ਰੈਜ਼ੀਡੈਂਟ ਬਦਲ ਨਹੀਂ ਸਕਦਾ। ਜਾਂ ਤਾਂ ਡਟ ਕੇ ਸਟੈਂਡ ਲਵੇ, ਉਹ ਲੈਂਦੇ ਨਹੀਂਗੇ, ਕਿਉਂਕਿ ਉਹਨਾਂ ਦੀ ਅਪਾਇੰਟਮੈਂਟ ਆ ਜਿਹੜੀ ਉਹ ਸਰਕਾਰ ਵੱਲੋਂ ਹੁੰਦੀ ਹੈ। ਚਾਹੁੰਦੇ ਤਾਂ ਹਾਂ, ਇਹ ਨਹੀਂ ਮੈਂ ਕਹਿੰਦਾ ਕਿ ਸਾਡੇ ਜਿਹੜੇ ਪਹਿਲੇ ਐਸਸੀ ਪਰਿਵਾਰਾਂ ਦੇ ਵਿੱਚੋਂ ਪ੍ਰੈਜ਼ੀਡੈਂਟ ਬਣੇ ਨੇ ਉਹ ਨਹੀਂ ਚਾਹੁੰਦੇ, ਉਹਨਾਂ ਦੇ ਮਨ 'ਚ ਵੀ ਬੜੀ ਸਿੱਕ ਰਹਿ ਜਾਂਦੀ ਹੈ, ਉਹ ਵੀ ਆਪਣੇ ਵਰਗੇ ਹੀ ਹੈ। ਲੇਕਿਨ ਜੋ ਹਾਲਾਤ ਸਮਾਜ ਦੇ ਬਣੇ ਹੋਏ ਆ, ਉਹ ਸਰਕਾਰਾਂ ਨੇ ਦਰੁਸਤ ਕਰਨੇ ਆ। ਇਹ ਸਮਾਜ ਦੀ ਜਿਹੜੀ ਦੁਰਦਸ਼ਾ ਸਾਡੀ ਹੋ ਰਹੀ ਹੈ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਇਹਨੂੰ ਠੀਕ ਕਰਨ ਦੀ। ਸੋ ਇਹ ਜਿਹੜਾ ਮੁੱਦਾ ਅਸੀਂ ਇਹਨੂੰ ਬੜੇ ਵੱਡੇ ਪੱਧਰ ਦੇ ਉੱਤੇ ਲੈ ਕੇ ਜਾ ਰਹੇ ਹਾਂ।